ਯਾਰ, ਹਿਸਾਬ ਜਿਹਾ ਕਰ ਲਈਏ। ਅੱਛੂ ਪੁੱਤ, ਰੋਟੀ ਲੈ ਗਿਆ?
ਆਵੇ, ਲੈ ਕੇ ਆਈ। ਆ ਲੋ, ਰੋਟੀ ਖਾ ਲੋ।
ਚੱਲ ਆ ਜਾ, ਦੋਵੇਂ ਜਣੇ ਖਾਣੇ ਪੁੱਤ, ਖਾ ਲਾ ਪੁੱਤ ਨਾਲ ਮੇਰੇ।
ਮੈਂ ਖਾ ਲਈ ਹੈ, ਤੁਸੀਂ ਖਾ ਲਓ। ਮੈਂ ਸੋਚਿਆ ਤੁਸੀਂ ਰਹਿ ਗਏ ਸੀ।
ਤੇ ਤੂੰ ਖਾ ਲਈ ਹੈ?
ਹਾਂਜੀ, ਮੈਂ ਖਾ ਲਈ ਆ।
ਆ ਬਹਿ ਜਾ, ਆ ਜਾ ਲਾਗੇ ਮੇਰੇ। ਬਹਿ ਜਾ ਪੁੱਤ, ਬਹਿ ਜਾ। ਹੋਰ ਮੇਰਾ ਪੁੱਤ, ਕੀ ਹਾਲ ਚਾਲ ਨੇ ਮੇਰੇ ਪੁੱਤ?
ਵਧੀਆ ਹੈ।
ਸਕੂਲੇ ਪੜ੍ਹਾਈ ਕਿੱਦਾਂ ਦੀ ਹੁੰਦੀ?
ਸਕੂਲੇ ਪੜ੍ਹਾਈ ਠੀਕ ਹੀ ਹੁੰਦੀ ਸੀ।
ਕੀ ਪੜ੍ਹਾਇਆ ਅੱਜ ਤੈਨੂੰ?
ਪਾਪਾ ਜੀ, ਮੇਰੇ ਰੋਟੀਆਂ ਲਾਉਂਦੇ ਲਾਉਂਦੇ ਇੱਥੇ ਸੜ ਗਈ ਮੇਰਾ ਹੱਥ।
ਉਹ ਤਾਂ ਮੈਂ ਪੁੱਤ, ਪੁੱਤ ਧਿਆਨ ਨਾਲ ਲਾਇਆ ਕਰੋ ਨਾ। ਇਹ ਤੂੰ ਹੀ ਲਾਉਣੀ ਹੁਣ ਰੋਟੀਆਂ, ਤੇਰੀ ਕਿਹੜੀ ਮੰਮੀ ਬੈਠੀ ਐ ਇੱਥੇ? ਤੂੰ ਧਿਆਨ ਨਾਲ ਲਾਇਆ ਕਰ। ਕਿੱਦਾਂ ਸਾੜ ਲਿਆ ਈ? ਚੱਲ ਮੈਂ ਫੂਕ ਮਾਰੂੰਗਾ। ਤੂੰ ਨਾ ਧਿਆਨ ਨਾਲ ਲਾਇਆ ਕਰ ਮੇਰਾ ਪੁੱਤ।
ਠੀਕ ਆ ਪਾਪਾ।
ਰੋਟੀ ਮੁੱਕ ਗਈ ਹੁਣ ਵੀ।
ਪਾਪਾ, ਰੋਟੀ ਖਾ ਲਈ ਆ ਤੇ ਮੈਂ ਰਸੋਈ ਵਿੱਚ ਭਾਂਡੇ ਰੱਖ ਆਵਾਂ?
ਹਾਂ ਮੇਰੇ ਪੁੱਤ, ਜਾ ਰੱਖ ਆ। ਮਾਂਜ ਕੇ ਨਾ ਆਈਂ, ਆਪਾਂ ਸਵੇਰੇ ਮਾਂਜ ਲਾਂਗੇ। ਆਇਆ, ਸਵੇਰੇ ਸਕੂਲੇ ਜਾਣਾ ਆਪਾਂ, ਸੌਂਈਏ ਮੁੜ ਕੇ, ਹੈਂ।
ਠੀਕ ਆ।
ਵਾਹਿਗੁਰੂ, ਵਾਹਿਗੁਰੂ।
ਪਾਪਾ।
ਆ ਜਾ ਮੇਰੇ ਪੁੱਤ, ਸੌਂਈਏ, ਆ ਜਾ। ਬਾਕੀ ਸਵੇਰੇ ਵੇਖਾਂਗੇ ਆਪਾਂ।
ਸੌਂ ਜਾ, ਆਇਆ ਮੇਰੇ ਪੁੱਤ, ਸੌਂ ਜਾ। ਆਏ, ਵਾਹਿਗੁਰੂ ਵਾਹਿਗੁਰੂ। ਲੱਗਦਾ ਕੁੜੀ ਸਕੂਲ ਚਲ ਗਈ ਹੈ। ਮੈਨੂੰ ਲੱਗਦਾ ਮੈਂ ਨਾ ਧੱਕਾ ਕਰਨ ਡਿਆ ਕੁੜੀ ਨਾਲ, ਉਹਦੀ ਵਿਚਾਰੀ ਦੀ ਪੜ੍ਹਾਈ ਖਰਾਬ ਕਰਾਉਣ ਡਿਆ। ਉਹਦੀ ਮੰਮੀ ਹੁੰਦੀ ਤੇ 100 ਕੰਮ ਕਰਦੀ ਹੈ, ਤੇ ਮੈਂ ਉਹਦੇ ਕੋਲ ਵਿਚਾਰੀ ਕੋਈ ਕੰਮ ਕਰਾਉਣ ਡਿਆ। ਕਹਿਣ ਡਿਆ ਸੀ ਸਵੇਰੇ ਬੰਦਾ ਕੋਈ, ਮੈਂ ਤੈਨੂੰ ਸਾਫ਼ ਕਰਾ ਦੂੰਗਾ। ਕਰਦਾ ਮੈਂ ਉਹਨਾਂ ਨਾਲ ਗੱਲ ਜਾ ਕੇ, ਜੇ ਕਿਤੇ ਮੈਨੂੰ ਸਾਫ਼ ਕਰਾ ਦੇ, ਇਹਦੀ ਵਿਚਾਰੀ ਦੀ ਜੂਨ ਸੁਧਰ ਜੂਗੀ। ਨਹੀਂ ਤੇ ਇਹਦੀ ਗਰੀਬਣੀ ਦੀ ਪੜ੍ਹਾਈ ਖਰਾਬ ਹੋ ਜਾਣੀ ਵਿਚਾਰੀ ਦੀ। ਚੱਲ ਵੇਹਨਾ ਮੈਂ ਸਵੇਰੇ ਉਹਨਾਂ ਨਾਲ ਗੱਲ ਕਰਕੇ ਵੀ ਜੇ ਗੱਲ ਬਣ ਗਈ ਕਿਤੇ ਤੇ। ਦੁੱਖ ਆ ਹੀ ਜਾਵੇ ਸ਼ਾਇਦ ਕਿਤੇ, ਮਹਾਰਾਜ ਸੁਣ ਹੀ ਲਵੇ ਹੈਂ। ਚੱਲ ਕਰਦਾ ਗੱਲਬਾਤ ਸਵੇਰੇ। ਕੁੜੀ ਆ ਬਹੁਤ ਘੱਟਾ ਖੇਹ ਬਹੁਤ ਡਾਈ ਲੋਕਾਂ। ਗਰਮੀ ਬੜੀ ਹੋ ਗਈ ਇੱਕ ਤੇ ਕੁੜੀ ਆ। ਮੰਦੇ ਹਾਲ ਗਰਮੀ ਨੇ ਕੀਤੇ ਫਿਰ। ਪਾਣੀ ਮੰਗਾਈਏ। ਆ ਕੁੜੀਏ, ਪਾਣੀ ਲਿਆਈ। ਉਹ ਕੁੜੀ ਤੇ ਸੱਚ ਸਕੂਲੇ ਗਈ, ਪਾਣੀ ਆਪ ਨੂੰ ਪੀਣਾ ਪੈਣਾ। ਉਹ ਲੈ, ਆ ਸਵੇਰ ਵਾਲਾ ਪਿਆ ਈ। ਚਲੋ ਇਹੋ ਘੁੱਟ ਭਰ ਲੈਂਦੇ ਹਾਂ। ਚੱਲ ਮੈਂ ਚੱਲੀਏ, ਘੜੀ ਰੈਸਟ ਮਾਰਦੇ ਆਂ। ਮੱਝ ਦੇ ਚਿੱਚੜ ਪਏ ਲੱਗਦੇ ਮੈਨੂੰ। ਘੜੀ ਖਾ ਲੋ, ਖਾ ਲੋ, ਗਾਂਹ ਤੂੜੀ ਤਾੜੀ ਜਿਹੋ ਜਿਹੀ ਹੈਗੀ, ਹੁਣ ਸੁੱਕਾ ਹੀ ਮਿਲਣਾ। ਉਹ ਘੱਟਾ। ਹੁਣ ਬਹੁਤ ਥੱਕੇ ਪਏ ਆ। ਲੈ ਭੈਣ ਆ ਗਈ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਵਧੀਆ, ਤੁਸੀਂ ਸੁਣਾਓ?
ਕੀ ਕਰਦੇ? ਠੀਕ ਠਾਕ?
ਕਰਨਾ।
ਤੂੜੀ ਤੰਦ ਬਣਾ ਲਿਆ?
ਹਾਂ, ਬਣਾ ਲਿਆ।
ਕਣਕ ਕੁਣਕ ਵੱਢ ਲਈ?
ਵਿਹਲੇ ਬਸ।
ਅੱਛਾ, ਹੋਰ ਕੁੜੀ ਕੀ ਕਰਦੀ?
ਕੁੜੀ ਸਕੂਲ ਗਈ।
ਅੱਛਾ।
ਆਉਣ ਵਾਲੀ ਹੋਣੀ ਬਸ, ਛੁੱਟੀ ਹੋਣੀ।
ਤੇ ਰੋਟੀ ਪਾਣੀ ਪਕਾ ਲੈਂਦੀ ਨਿਆਣੀ ਵਿਚਾਰੀ?
ਉਹ ਇਦਾਂ ਸਾਰੀ ਸੁਰੀ ਫਰੀਦਾ ਮਾੜਾ ਮੋਟਾ।
ਹਾਂ, ਔਖਾ ਹੋ ਗਿਆ ਹਨਾ। ਨਿਆਣੀ ਵਿਚਾਰੀ ਤੋਂ ਵੀ ਬਾਹਰ ਅੰਦਰ ਜਾਣਾ ਹੁੰਦਾ, ਉਹ ਵੀ ਵਿਚਾਰੀ ਕੰਮ ਕਰਦੀ ਆ। ਮੈਂ ਤੇ ਆਪ ਘਰੇ ਜਦੋਂ ਸੋਚਦੀ, ਮੈਨੂੰ ਬੜੀ ਟੈਨਸ਼ਨ ਜਿਹੀ ਆਉਂਦੀ ਆ।
ਤੇ ਜੇ ਵੀਰ ਮੈਂ ਤੇਰੇ ਨਾਲ ਇੱਕ ਗੱਲ ਕਰਾਂ, ਗੁੱਸਾ ਤਾਂ ਨਾ ਕਰੇਂਗਾ?
ਨਹੀਂ ਨਹੀਂ, ਗੁੱਸਾ ਕਾਹਦੀ ਕਰਦਾ ਮੈਂ?
ਮੈਂ ਆਨੀ ਆ ਵੀਰ, ਵੇਖ ਤੇਰੇ ਰੋਟੀ ਪਾਣੀ ਦਾ ਵੀ ਔਖਾ ਹਨਾ, ਕੁੜੀ ਵਿਚਾਰੀ ਤੇਰੀ ਨਿਆਣੀ ਆ, ਤੇ ਤੂੰ ਮੇਰਾ ਵੀਰ ਨਾ ਵਿਆਹ ਕਰਾ ਲਾ।
ਉਹ ਨਹੀਂ, ਛੱਡ ਪਰੇ ਭੈਣੇ, ਇਹਨਾਂ ਕੰਮਾਂ 'ਚ ਹੁਣ ਕੀ ਮੁੜ ਕੇ ਨਿਆਣੀ ਰੋਲ।
ਨਹੀਂ ਵੀਰ, ਹਜੇ ਉਮਰ ਤੇਰੀ ਉਮਰ ਕੀ ਆ, ਨਿਆਣੀ ਦੀ ਕੀ, ਕਿੱਥੇ ਗੱਲ ਜਾਣੀ ਆ। ਮੈਂ ਨਾ ਇੱਕ ਕੁੜੀ ਵੇਖੀ, ਮੇਰੇ ਰਿਸ਼ਤੇਦਾਰਾਂ 'ਚ ਹੀ ਆ, ਕੁੜੀ ਬੜੀ ਚੰਗੀ ਤੇ ਭਲੀ ਮਾਨਸ ਵਾ। ਤੇ ਮੈਂ ਉਹ ਵੀ ਓਦਾਂ ਪਹਿਲਾਂ ਨਾ ਕਿਤੇ ਵਿਆਹੀ ਸੀ ਤੇ ਇਦਾਂ ਹੀ ਅਣਬਣ ਜੀ ਹੋ ਗਈ ਤੇ ਗੱਲ ਨੀ ਵਿਚਾਰਿਆਂ ਦੀ ਬਣੀ ਗੀ ਉੱਥੇ। ਤੇ ਉਹ ਨਾ ਮੈਂ ਉਹਦੇ ਨਾਲ ਗੱਲ ਕਰਕੇ ਵੇਖਨੀ ਆ, ਤੇ ਓਦਾਂ ਤਾਂ ਮੈਂ ਅੱਗੇ ਕੀਤੀ ਸੀਗੀ ਉਹਦੇ ਮਾਂ ਪਿਓ ਨਾਲ, ਤੇ ਆਂਦੇ ਸੀ ਚੱਲ ਕੋਈ ਨਹੀਂ ਵੇਖ ਲਾਂਗੇ, ਤੇ ਮੈਂ ਕਿਹਾ ਚੱਲ ਮੈਂ ਇੱਕ ਵਾਰੀ ਤੈਨੂੰ ਪੁੱਛ ਆਵਾਂ, ਤੇ ਮੇਰਾ ਵੀਰ ਤੂੰ ਵਿਆਹ ਕਰਾ ਲਾ, ਤੇ ਏਦਾਂ ਕਿੰਨਾ ਕੁ ਚਿਰ ਨਿਆਣੀ ਵਿਚਾਰੀ ਦੇ ਵੀ ਹੱਥ ਸਾੜਦਾ ਰਵੇਂਗਾ, ਨਾਲੇ ਆਪਣਾ ਤੇਰਾ ਕਿੱਡਾ ਔਖਾ।
ਉਹ ਨਹੀਂ ਭੈਣ, ਮੁੜ ਕੇ ਪਹਿਲਾਂ ਇਦਾਂ ਹੀ ਕਰਦੇ ਸਾਰੇ, ਮੁੜ ਕੇ ਹੋਰ ਗੱਲਾਂ ਹੋ ਜਾਂਦੀਆਂ।
ਨਹੀਂ ਨਹੀਂ, ਫਿਰ ਮੈਂ ਤੇ ਬੜੀ ਆਸ ਲੈ ਕੇ ਆਈ ਤੇਰੇ ਕੋਲ, ਫਿਰ ਤੂੰ ਐਵੇਂ ਨਾ ਭਰਾਵਾ ਕਰ ਵੇਲਾ, ਆਪਣਾ ਭੈਣ ਭਰਾਵਾਂ ਦਾ ਫਿਰ ਰਿਸ਼ਤਾ ਹੀ ਕਾਹਦਾ ਜੇ ਤੂੰ ਮੇਰਾ ਮਾਣ ਤਾਣ ਹੀ ਨਾ ਰੱਖੇਗਾ ਇੰਨਾ ਕੁ। ਨਾਲੇ ਮੈਂ ਤੇਰਾ ਫਾਇਦਾ ਹੀ ਸੋਚਦੀ ਆ, ਮੈਂ ਕਿਹੜਾ ਕੋਈ ਤੇਰਾ ਮਾੜਾ ਸੋਚਣ ਦੀ, ਤੇਰਾ ਘਰ ਹੀ ਬਣਾਉਣ ਦੀ।
ਚੱਲ ਵੇਖ ਲਓ ਫਿਰ ਜੇ ਤੈਨੂੰ ਗੱਲ ਕਰਦੇ।
ਆ ਮੇਰਾ ਵੀਰ, ਮੈਂ ਨਾ ਅੱਜ ਕਰਕੇ ਨਾ ਗੱਲ ਉਹਨਾਂ ਨਾਲ, ਤੇ ਫਿਰ ਮੈਂ ਤੈਨੂੰ ਨਾ ਫੋਨ ਕਰਕੇ ਦੱਸੂੰਗੀ, ਚੰਗਾ?
ਇਹ ਨਾ ਹੋਵੇ ਮੁੜ ਕੇ ਹੋਰ ਹੀ ਕੰਮ ਬਣ ਜੇ, ਕੁੜੀ ਰੁੱਲ ਜੇ।
ਨਹੀਂ ਨਹੀਂ, ਕੁੜੀ ਆਪਾਂ ਗੱਲ ਕਰਾਂਗੇ ਕਿ ਪਹਿਲਾਂ ਉਹਦੇ ਨਾਲ, ਕੁੜੀ ਸਾਡੀ ਸਾਂਭਣੀ ਪੈਣੀ, ਜੇ ਸਾਡੀ ਕੱਲ ਨੂੰ ਕੁੜੀ ਨੂੰ ਧੱਕੇ ਮਾਰੇ ਤਾਂ ਸਾਡਾ ਕੀ ਫਾਇਦਾ ਉਹਨੂੰ ਲਿਆਂਦੀ ਨੂੰ, ਹਨਾ?
ਹੂੰ।
ਪਹਿਲਾਂ ਆਪਾਂ ਗੱਲ ਕਰਕੇ ਨਾ ਤੇ ਫੇਰ ਹੀ, ਤੇ ਚੱਲ ਮੈਂ ਤੈਨੂੰ ਫੋਨ ਤੇ ਦੱਸੂੰਗੀ, ਚੰਗਾ?
ਹੋਰ ਬਾਹਰ ਕੋਈ ਨਹੀਂ, ਮੈਂ ਚਾਹ ਬਣਾਉਣਾ, ਪੀ ਕੇ ਚੱਲ।
ਹੁਣ ਮਨ ਨਾ ਬਦਲੀ। ਨਹੀਂ ਨਹੀਂ, ਚਾਹ ਨਹੀਂ ਪੀਣੀ ਵੀਰੇ, ਕੋਈ ਨਹੀਂ, ਤੂੰ ਕਿ ਚਾਹ ਬਣਾ, ਚਾਹ ਮੈਂ ਪੀ ਕੇ ਹੀ ਆਈ।
ਚੱਲ ਨਹੀਂ ਗਈ ਲੱਗਦੀ ਮੈਨੂੰ। ਬਾਲਾ ਆ ਗਿਆ, ਗੈਸ ਬੰਦ ਕਰ ਦੇ।
ਹਾਂ ਵੀਰ, ਕੀ ਚਾਹ ਬਣਾਉਂਦੇ ਆ?
ਹਾਂ, ਬਣ ਗਈ ਚਾਹ ਆਵੇ, ਮੈਂ ਤੈਨੂੰ ਤੇ ਆਖਣ ਡਿਆ ਪੀ ਕੇ ਚੱਲ ਜੀ।
ਨਹੀਂ, ਪੀ ਕੇ ਕੀ ਜਾਣਾ ਹੀ, ਉਹਨਾਂ ਦਾ ਨਾ ਫੋਨ ਆਇਆ ਹੀ, ਮੈਂ ਇੱਥੇ ਗਈ ਆ ਤੁਹਾਡੇ ਬੂਹੇ 'ਚ ਤੇ ਫੋਨ ਆ ਗਿਆ ਉਹਨਾਂ ਦਾ।
ਅੱਛਾ।
ਤੇ ਉਹ ਆਂਦੇ ਵੀ ਕੀਤੀ ਗੱਲ? ਮੈਂ ਕਿਹਾ ਉਹ ਕੀਤੀ ਹੈ, ਤੇ ਮੈਂ ਕਿਹਾ ਤੇ ਮਸਾਂ ਹੀ ਮੰਨਿਆ ਮੁੰਡਾ, ਤੇ ਮੰਨਦਾ ਨਹੀਂ ਸੀ। ਨਾਲੇ ਸੱਚ ਸੱਚ ਦੱਸੇ, ਮੈਨੂੰ ਤੈਨੂੰ ਦੱਸਣ ਦਾ ਚੇਤਾ ਭੁੱਲ ਗਿਆ, ਮੁੜ ਕੇ ਕੱਲ ਨੂੰ ਆਖੇਂਗਾ ਭੈਣ ਨੇ ਰਿਸ਼ਤੇ 'ਚ ਝੂਠ ਮਾਰਿਆ ਵਾ। ਜਿਹੜੀ ਗੱਲ ਸੱਚੀ ਹੋ ਜੇ ਉਹ ਸੱਚੀ ਹੁੰਦੀ ਆ। ਉਹਨਾਂ ਦਾ ਨਾ ਨਿੱਕਾ ਜਿਹਾ ਮੁੰਡਾ ਹੀ ਵਿਚਾਰੀ ਦਾ ਇੱਕ।
ਲੈ ਭੈਣੇ, ਦੇ ਉਹ ਕੰਮ ਹੋਇਆ ਵਾ ਹੁਣ, ਇਹ ਉਹ ਗੱਲ ਬਣ ਗਈ।
ਕੋਈ ਨੀ ਵੇ, ਤੇਰੀ ਵੀ ਤੇ ਕੁੜੀ ਆ, ਤੈਨੂੰ ਵੀ ਤੇ ਕਰਨੀ ਲੱਗੇ ਆ। ਜੇ ਉਹ ਨਿੱਕਾ ਜਿਹਾ ਨਿਆਣਾ ਲੈ ਆਊਗੀ ਤੇ ਫੇਰ ਕਿੱਡੀ ਕੁ ਗੱਲ ਏ। ਐਵੇਂ ਨੀ ਵੀਰ ਸੋਚੀਦਾ ਹੁੰਦਾ। ਮੈਂ ਉਹਨੂੰ ਕਿਹਾ ਵਾ, ਮੈਂ ਕਿਹਾ ਵੀ ਸਾਡੇ ਕੁੜੀ ਦਾ ਤੈਨੂੰ ਕਰਨਾ ਪੈਣਾ। ਉਹ ਆਂਦੀ ਕੋਈ ਨੀ, ਮੈਂ ਵਾਧੂ ਆਪਣੀ ਧੀਆਂ ਵਾਂਗੂ ਰੱਖੂੰਗੀ।
ਉਹਨੇ ਫਿਰ ਕਿੱਥੋਂ ਕਰਨਾ ਮੁੰਡਾ ਉਹਦਾ।
ਨਹੀਂ ਵੇ, ਨਹੀਂ ਇੰਨੀ ਟੈਨਸ਼ਨ ਲਈਦੀ, ਨਹੀਂ ਇੰਨਾ ਸੋਚੀਦਾ, ਕਰੂਗੀ ਕਰੂਗੀ, ਕਿਉਂ ਨਾ। ਆਪਾਂ ਲਿਆਉਣੀ ਇਸੇ ਕੰਮ ਨੂੰ, ਆਪਾਂ ਪਹਿਲਾਂ ਗੱਲ ਕਰਕੇ ਉਹਦੇ ਨਾਲ ਫੇਰ ਹੀ ਲਿਆਉਣੀ ਆਪਾਂ।
ਚੱਲ ਫਿਰ ਵੇਖ ਲੈ ਹੁਣ ਤੇਰੀ ਮਰਜ਼ੀ ਹੈ।
ਨਹੀਂ ਨਹੀਂ ਵੀਰੇ, ਮੈਂ ਤਾਂ ਹੀ ਮੈਂ ਤਾਂ ਮੁੜ ਕੇ ਆਖਿਆ ਨਾ ਭੈਣ ਨੇ ਝੂਠ ਮਾਰਿਆ ਤੇ ਦੱਸਿਆ ਨਹੀਂ, ਓਹਲਾ ਰੱਖਿਆ। ਮੈਨੂੰ ਚੇਤਾ ਹੀ ਆ ਗਿਆ, ਮੈਂ ਤੈਨੂੰ ਦੱਸ ਦਵਾਂ। ਚੰਗਾ ਫਿਰ ਹੈ, ਹੁਣ ਮਨ ਨਾ ਬਦਲੀ, ਐਵੇਂ ਨਾ ਟੈਨਸ਼ਨ ਲਵੀਂ, ਘਰ ਬਣਾਉਣ ਦੀ ਗੱਲ ਕਰ।
ਚੱਲ ਕੋਈ ਨਹੀਂ, ਵੇਖ ਲੈ ਚੱਲ ਚਾਹ ਪੀ ਕੇ ਚੱਲ ਜੀ ਫਿਰ।
ਹਾਂ, ਚੰਗਾ ਫਿਰ। ਨਹੀਂ ਨਹੀਂ, ਚਾਹ ਨਹੀਂ ਪੀਣੀ ਵੀਰ, ਚੰਗਾ।
ਚੱਲ ਮੈਂ ਤੇ ਪੀਵਾਂ ਫਿਰ। ਚੱਲ।
ਮੈਂ ਸੋਚਦੀ ਆ ਕਿ ਕਿਉਂ ਕੁੜੀ ਵਾਲਿਆਂ ਦੇ ਘਰੇ ਵੀ ਜਾ ਹੀ ਆਵਾਂ, ਵੀ ਉਹ ਕਿਹੜਾ ਇੰਨੀ ਦੂਰ ਹੈਗਾ ਵਾ, ਮੇਰੇ ਤੇ ਲਾਗੇ ਹੀ ਆ। ਵੀ ਉਹਨਾਂ ਨੂੰ ਵੀ ਮੈਂ ਪੁੱਛ ਕੇ ਆਵਾਂ ਉਹ ਕੀ ਆਂਦੇ। ਉਦਣ ਤੇ ਆਂਦੇ ਸੀ ਅਸੀਂ ਕਰ ਦਾਂਗੇ, ਵੀ ਕੋਈ ਘਰ ਵੇਖ ਕਰ ਦਾਂਗੇ। ਅੱਜ ਮੈਂ ਉਹਨਾਂ ਨੂੰ ਪੁੱਛ ਕੇ ਆਉਣੀ ਆ, ਹਜੇ ਬਥੇਰਾ ਟਾਈਮ ਆ, ਲਾਗੇ ਤੇ ਘਰ ਆ, ਮੈਨੂੰ ਕਿਹੜਾ ਦੂਰ ਵਾ। ਮੈਂ ਉਹਨਾਂ ਦੇ ਘਰੇ ਜਾ ਕੇ ਨਾ ਪੁੱਛ ਕੇ ਆਉਣੀ ਵੀ ਰਿਸ਼ਤਾ ਕਰਦੇ, ਨਾਲੇ ਮੈਂ ਕੁੜੀ ਨਾਲ ਗੱਲਬਾਤ ਕਰਕੇ ਆਊਂ ਵੀ ਭੈਣਾ ਉਹਦੀ ਕੁੜੀ ਆ ਤੇ ਉਹਨੂੰ ਸਾਂਭਣਾ ਪੈਣਾ ਹੀ ਤੈਨੂੰ, ਉਹਦਾ ਕਰਨਾ ਪੈਣਾ ਹੀ ਤੈਨੂੰ, ਭਲਾ ਉਹ ਕੀ ਆਂਦੀ ਆ। ਜੇ ਤੇ ਆਖੂਗੀ ਮੈਂ ਕਰੂੰਗੀ ਤੇ ਫੇਰ ਕਰ ਲਾਂਗੇ, ਜੇ ਆਖੂਗੀ ਮੈਂ ਨਹੀਂ ਕਰਨਾ ਫਿਰ ਮੈਂ ਤਾਂ ਉੱਥੇ ਹੀ ਜਵਾਬ ਦੇ ਆਉਣਾ। ਅਗਲੇ ਦੀ ਕੁੜੀ ਰੁਲ ਗਈ ਤੇ ਫੇਰ ਉੱਥੇ ਕੀ ਕਰਨਾ ਵਾ। ਆ ਮੈਂ ਜਾਨੀ ਆ, ਐਵੇਂ ਚੱਲ ਜਾਨੀ ਆ, ਚੰਗੀ ਭਲੀ ਤੇ ਹੈਗੀ ਆ। ਉਹ ਮਾਸੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੇ?
ਚੰਗਾ। ਠੀਕ, ਚੰਗੀਆਂ ਨੇ।
ਸਿਹਤਾਂ ਚੰਗੀਆਂ ਵਾ? ਤੇ ਮੈਂ ਨਾ ਤੁਹਾਡੇ ਕੋਲ ਇੱਕ ਕੰਮ ਆਈ ਸੀ, ਤੁਸੀਂ ਆਂਦੇ ਸੀ ਨਾ ਵੀ ਕੁੜੀ ਵਾਸਤੇ ਘਰ ਲੱਭੀ, ਤੇ ਮੈਂ ਨਾ ਘਰ ਲੱਭਿਆ ਵਾ, ਤੇ ਉਹ ਨਾ ਮੁੰਡਾ ਵੀ ਚਲੋ ਉਹ ਵੀ ਵਿਚਾਰਾ ਪਹਿਲਾਂ ਵਿਆਹਿਆ, ਆਪਣੀ ਕੁੜੀ ਵੀ ਪਹਿਲਾਂ ਵਿਆਹੀ ਸੀ, ਮੁੰਡਾ ਪਹਿਲਾਂ ਵਿਆਹਿਆ ਤੇ ਉਹਦੀ ਕੁੜੀ ਆ।
ਹਾਂ। ਹਾਂ।
ਮੈਂ ਉਹਨਾਂ ਨਾਲ ਤਾਂ ਸਾਰੀ ਗੱਲਬਾਤ ਕਰ ਆਈ ਆ, ਤੇ ਤੁਸੀਂ ਮੈਨੂੰ ਰਿਸ਼ਤਾ ਦੇ ਦਿਓ ਕੁੜੀ ਆਪਣੀ ਦਾ।
ਅੱਛਾ। ਉੱਠ ਕੇ ਆਣ ਫੋਨ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਆ?
ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ। ਤੇ ਮੈਂ ਤੇ ਤੇਰੀ ਮੰਮੀ ਨਾਲ ਗੱਲ ਕਰਨ ਡਈ ਹਾਂ ਰਿਸ਼ਤੇ ਬਾਰੇ, ਤੇ ਏਦਾਂ ਹੀ ਮੁੰਡਾ ਸੀ ਤੇ ਉਹ ਵੀ ਚੱਲ ਤੇਰਾ ਵੀ ਮੁੰਡਾ ਹੈਗਾ ਹਨਾ, ਉਹਦੀ ਵੀ ਕੁੜੀ ਊ, ਤੇ ਕਿੱਦਾਂ ਫਿਰ ਵੇ ਮੈਂ ਉਦੋਂ ਹਾਂ ਕਰ ਆਵਾਂ ਮੁੰਡੇ ਨੂੰ? ਮੁੰਡੇ ਨੂੰ ਤਾਂ ਮੈਂ ਲਿਆ ਹੀ ਮਨਾ, ਉਹਦਾ ਮੁੰਡਾ ਬੜਾ ਸੋਹਣਾ ਵਾ, ਸਾਡਾ ਮਿਹਨਤੀ ਆ, ਕੰਮਕਾਰ ਵਾਲਾ ਵਾ, ਇਹੋ ਜਿਹੀ ਨੀ ਕੋਈ ਗੱਲ ਹੈਗੀ, ਭਲਾ ਮਾਨਸ ਵੀ ਬੜਾ ਵਾ। ਤੇ ਮੈਂ ਤਾਂ ਭਾਈ ਤਾਂ ਗੱਲ ਗਾਂਹ ਤੋਰਨੀ ਵੀ ਜੇ ਤੂੰ ਕੱਲ ਨੂੰ ਉਹਨੂੰ ਆਪਣੀ ਉਹਦੀ ਧੀ ਨੂੰ ਤੂੰ ਆਪਣੀ ਧੀ ਬਣਾਵੇਂ, ਠੀਕ ਆ ਨਾ?
ਨਹੀਂ ਨਹੀਂ।
ਆਵੇ ਤੇਰੀ ਮੰਮੀ ਵੀ ਸੁਣਦੇ ਹੀ ਆ, ਠੀਕ ਆ, ਕੋਈ ਓਹਲਾ ਨਹੀਂ, ਕੋਈ ਕੁਛ ਨੀ ਗਾ। ਤੇ ਦੱਸ ਦੇ ਹੁਣ ਕਿੱਦਾਂ ਕਰਨੀ ਹੈ, ਤੁਸੀਂ ਆਪਣੀ ਸਲਾਹ ਦੱਸ ਦਿਓ ਮੈਨੂੰ। ਮੈਂ ਸਵੇਰੇ ਜਾ ਕੇ ਤੇ ਫਿਰ ਮੈਂ ਬਹੁਤਾ ਟਾਈਮ ਨਹੀਂ ਲਾਉਣਾ, ਮੈਂ ਸਵੇਰੇ ਪਵਾ ਕੇ ਲੀੜੇ ਚੁੰਨੀ ਚੜਾਵਾ ਕਰਕੇ ਮੈਂ ਲੈ ਜਾਣੀ ਆ।
ਮੰਮੀ ਨੂੰ ਪੁੱਛ ਲਓ ਕੀ ਕਹਿੰਦੇ।
ਹਾਂ ਤੇ ਫਿਰ ਤਾਂ ਮਾਸੀ ਜੀ ਕਰ ਲਈਏ ਸਵੇਰੇ ਫਿਰ ਚੁੰਨੀ ਚੜਾਵਾ ਜੇ ਆਪਾਂ?
ਕਰਨਾ ਅੱਛਾ, ਪਤਾ ਤੇ ਨਹੀਂ।
ਨਹੀਂ ਨਹੀਂ ਮਾਸੀ ਜੀ, ਨਸ਼ੇ ਪੱਤੇ ਨਹੀਂ ਕੋਈ ਵੀ ਕਰਦਾ, ਇਸ ਗੱਲ ਦੀ ਮੇਰੀ ਗਰੰਟੀ ਆ। ਬਸ ਤੁਸੀਂ ਮੈਨੂੰ ਨਾ ਰਿਸ਼ਤਾ ਦੇ ਦਿਓ ਆਪਣੀ ਕੁੜੀ ਦਾ, ਠੀਕ ਹੈ? ਮੈਂ ਸਵੇਰੇ ਹੀ ਚੁੰਨੀ ਚੜਾ ਕੇ ਤੇ ਲੈ ਜਾਣੀ, ਬਹੁਤੇ ਦਿਨ ਨਹੀਂ ਪਾਉਣੇ ਜੀ। ਤੁਹਾਡੇ ਸਿਰੋਂ ਵੀ ਭਾਰ ਲੱਥੂਗਾ, ਤੁਸੀਂ ਵੀ ਕਰਨਾ ਹੀ ਆ।
ਕਰਨਾ ਹੀ ਆ।
ਹਾਂ ਹਨਾ, ਕਿੰਨਾ ਕੁ ਚਿਰ ਘਰ ਬਾਹਰ ਛੱਡੋਗੇ ਇਹਨੂੰ? ਤੇ ਉਹਦੀ ਕੁੜੀ ਤੇ ਇਹਦਾ ਮੁੰਡਾ ਵਾ, ਤੇ ਚਲੋ ਇਹ ਸਿਆਣੀ ਹੋਊਗੀ ਤੇ ਆਪਣੇ ਭੈਣ ਭਰਾ ਹੈਗੇ ਆ, ਸਾਂਭੀ ਜਾਊਗੀ ਉਹਨਾਂ ਨੂੰ ਕਿ ਨਹੀਂ?
ਆ। ਆ ਕੰਮ।
ਤੇ ਫਿਰ ਅੱਜ ਲੈ ਜਾਈਏ ਸਵੇਰੇ ਫਿਰ ਆ ਕੇ?
ਲੈ ਜਾਓ।
ਠੀਕ ਹੈ, ਠੀਕ ਹੈ ਕੁੜੀਏ। ਚੜਾਵਾ ਲੈ ਕੇ ਤੇ ਸਵੇਰੇ ਪਤਾ ਕਿ ਤਿਆਰ ਤਿਉਰ ਹੋ ਜਾਏਗੀ, ਸੂਟ ਸਾੜ ਹੈਗਾ ਈ ਚੰਗਾ ਪਾਉਣ ਨੂੰ?
ਹਾਂਜੀ।
ਆਹੋ, ਸੂਟ ਸਾੜ ਪਾ ਕੇ ਨਾ ਸਵੇਰੇ ਤੇ ਵਧੀਆ ਤੇ ਤਿਆਰ ਤਿਉਰ ਹੋ ਛੱਡੀ। ਅਸੀਂ 10 ਕੁ ਵਜੇ ਆਵਾਂਗੇ, ਮੈਂ ਮੁੰਡਾ ਲੈ ਕੇ ਆਉਂਗੀ, ਅਸੀਂ ਵਿਆਹ ਕੇ ਤੇ ਤੈਨੂੰ ਅਸੀਂ ਲੈ ਜਾਣਾ। ਬਹੁਤੇ ਦਿਨ ਨਹੀਂ ਪਾਉਣੇ, ਉਹਨਾਂ ਵਿਚਾਰਿਆਂ ਦੀ ਵੀ ਰੋਟੀ ਨਹੀਂ ਪੱਕਦੀ, ਰੋਟੀ ਇੱਥੋਂ ਹੱਥਾਂ ਵਾਲਾ ਹਨਾ, ਤੇ ਫਿਰ ਐਵੇਂ ਜੇ ਰੋਟੀ ਕਰਕੇ ਤੇ ਕਰਨ ਲੱਗੇ ਆ। ਤੇ ਤੂੰ ਮੇਰੀ ਭੈਣ ਹਨਾ, ਤੂੰ ਵਧੀਆ ਬੱਚਿਆਂ ਨੂੰ ਭੈਣ ਭਰਾ ਨੂੰ ਵਧੀਆ ਰੱਖੀ, ਤੇ ਇਹ ਮੈਨੂੰ ਲਾਮਾ ਨਾ ਦਵਾਵੀਂ, ਇਹ ਨਾ ਮੈਂ ਆਖ ਵੀ ਕਰਨ ਵੀ ਇਹ ਕਿੱਦਾਂ ਦੀ ਕੁੜੀ ਲੱਭਤੀ ਆ। ਉਹ ਮੁੰਡਾ ਡਰਦਾ ਸੀ, ਮੁੰਡਾ ਵਿਚਾਰਾ ਆਂਦਾ ਸੀ ਵੀ ਜੇ ਮੇਰੀ ਕੁੜੀ ਨਾ ਸਾਂਭੀ ਤੇ ਮੈਂ ਵਿਆਹ ਕਰਾ ਕੇ ਕੀ ਕਰਨਾ। ਮੈਂ ਕਿਹਾ ਨਹੀਂ, ਕੁੜੀ ਤੇਰੀ ਸਾਂਭੂ, ਕੁੜੀ ਬੜੀ ਭਲੀ ਮਾਨਸ ਵਾ, ਇਹੋ ਜਿਹੀ ਨੀ ਕੋਈ ਗੱਲ। ਮੁੰਡਾ ਸਾਡਾ ਵੀ ਬੜਾ ਸ਼ਰੀਫ ਹੈ ਵਿਚਾਰਾ। ਠੀਕ ਹੈ।
ਤੁਹਾਡੇ ਕੀ ਲੱਗਦੇ
ਸਾਡੇ ਨਾ ਇਦਾਂ ਹੀ ਗਵਾਂਢ ਵੀ ਮੇਰੇ ਨਾ ਹੈਗੇ ਪੇਕੇ ਨਾ ਜਿਹੜੇ ਪੇਕਿਆਂ ਦੇ ਉੱਥੇ ਗਵਾਂਢ ਮੱਥਾ ਸਾਡੇ ਬੜਾ ਸ਼ਰੀਕਾ ਹੀ ਆਪਸ ਚ ਆਉਣ ਜਾਣ ਵਾ। ਹਾਂ, ਸਾਡੇ ਵੇਖੇ ਭਾਲੇ ਤੇ ਤਾਂ ਕਰਕੇ ਜੇ ਦਵਾਨੀ ਤੇ ਮੈਂ ਮੁੰਡੇ ਦੀ ਫੋਟੋ ਵੀ ਸਵੇਰੇ ਵਿਖਾ ਦਿੰਨੀ ਤੈਨੂੰ।
ਮੰਮੀ ਨੂੰ ਪੁੱਛ ਲਓ ਕੀ ਕਹਿੰਦੇ।
ਫੋਟੋ ਦੀ ਲੋੜ ਆ ਮਾਸੀ ਜੀ ਵੇਖਣ ਦੀ?
ਵਿਖਾ ਲਿਓ।
ਚੱਲ ਹੈ, ਤੇ ਮੇਰੇ ਤੇ ਯਕੀਨ ਰੱਖੀ, ਮੁੰਡਾ ਚ ਕੋਈ ਨਸ਼ਾ ਪਤਾ ਨਹੀਂ, ਕੋਈ ਕੁਛ ਨਹੀਂ, ਤੇ ਰਾਜ ਕਰੇਂਗੀ ਆ ਸੋਹਣਾ ਵਾ। ਚੱਲ ਮੈਂ ਸਵੇਰੇ ਆਉਂਗੀ, ਤਿਆਰ ਸ਼ਿਆਰ ਰਵੀ। ਚੰਗਾ ਚੰਗਾ ਮਾਸੀ ਜੀ, ਫਿਰ ਸਵੇਰੇ ਤਿਆਰ ਰੱਖਿਓ ਇਹਨੂੰ, ਠੀਕ ਹੈ?
ਠੀਕ ਹੈ।
ਚੰਗਾ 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 ਭੈਣ, ਚੰਗਾ।
ਚਾਚੀ ਨੇ ਸਵੇਰੇ ਆ ਜਾਣਾ।
ਚੱਲ ਆ ਤੇ ਗਈ ਆ, ਹੁਣ ਮੈਂ ਤੇ ਆਨੀ ਆ ਵੀ ਮੁੰਡਾ ਚੰਗਾ ਹੋਵੇ ਸਹੀ। ਨਹੀਂ ਆ ਗਈ ਲੱਗਦੀ ਆ।
ਚਲੋ ਆਵੇ ਤੇਰਾ ਘਰ ਹੀ ਹੈ, ਵੇਲਾ ਘਰ ਆਪਣਾ ਤੇ ਇੱਥੇ ਖਲੋ ਜਾ, ਪਾਣੀ ਬਾਹਰ ਨੀ ਕੁੜੀ ਆਣ ਕੇ।